ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਜੋ ਪ੍ਰਧਾਨ ਸਾਹਿਬ ਵੱਲੋਂ ਅੱਜ ਮੈਨੂੰ ਸਵੇਰੇ ਹਦੇਸ਼ ਕੀਤਾ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਇਸ ਲਈ ਸੰਗਤਾਂ ਨੂੰ ਜਿੱਥੇ-ਜਿੱਥੇ ਵੀ ਲੰਗਰ ਦੀ ਜਾ ਰਹੀ ਹੈ ਦੀ ਲੋੜ ਹੋਵੇ ਪ੍ਰਬੰਧ ਕੀਤੇ ਜਾਣ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕੁਦਰਤੀ ਆਫਤ ਆਉਂਦੀ ਹੈ ਚਾਹੇ ਉਹ ਪੰਜਾਬ ਚਾਹੇ ਉਹ ਦੇਸ਼ ਚ ਕਿਤੇ ਵੀ ਆ ਹਮੇਸ਼ਾ ਹੀ ਪੈਲ ਦੇ ਧਾਰ ਤੇ ਮਨੁੱਖਤਾ ਦੀ ਸੇਵਾ ਕਰ ਰਹੀ ਹੈ ਪਿਛੇ ਜੇ ਪੰਜਾਬ ਚ ਹੜ੍ਹ ਵੀ ਆਏ ਸੀ ਪਿਛਲੇ ਸਾਲਾਂ ਚ ਉਦੋਂ ਵੀ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਨੇ ਜਿੱਥੇ ਸੰਗਤਾਂ ਨੂੰ ਹੜ੍ਹ ਦੇ ਪਾਣੀ ਵਿੱਚੋਂ ਕੱਢ ਕੇ ਬਾਹਰ ਸੁਰੱਖਿਅਤ ਪਹੁੰਚਾਇਆ ਉੱਥੇ ਹੀ ਲੰਗਰ ਅਤੇ ਰਿਆਹ ਦਾ ਪ੍ਰਬੰਧ ਕੀਤਾ ਉੱਥੇ ਹੀ ਜਿਹੜੇ ਲੋਕਾਂ ਨੇ ਡੰਗਰ ਵਚਾ ਰੱਖਿਆ ਸੀ ਉਹਨਾਂ ਲਈ ਵੀ ਚਾਰੇ ਦਾ ਪ੍ਰਬੰਧ ਕੀਤਾ ਹੁਣ ਵੀ ਅੱਜ ਮਾਝਾ ਦੇ ਪ੍ਰਧਾਨ ਸਾਹਿਬ ਵੱਲੋਂ ਇਹ ਆਦੇਸ਼ ਅਨੁਸਾਰ ਜਿਹੜੇ ਗੁਰਦਰਾ ਸਾਹਿਬਾਨ ਇਧਰਿਆਵਾਂ ਦੇ ਲਾਗੇ ਪੈਂਦੇ ਨੇ ਜਿਤਨਾ ਸਤਲੁਜ ਦਰਿਆ ਆ ਜਾਂ ਬਿਆਸ ਦਰਿਆ ਆ ਜਾਂ ਇਧਰ ਰਮਦਾਸ ਵਾਲੇ ਪਾਸੇ ਦਰਿਆ ਵਾ ਇਹਨਾਂ ਦਰਿਆਵਾਂ ਦੇ ਲਾਗੇ ਜਿਹੜੇ ਗੁਰਦਾਰੇ ਪੈਂਦੇ ਆ ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਕਿ ਉਹ ਸੰਗਤਾਂ ਲਈ ਰੈਸ਼ ਅਤੇ ਲੰਗਰ ਦਾ ਪ੍ਰਬੰਧ ਕਰਨ ਅਹੀਂ ਕੋਈ ਜੇ ਨੰਬਰ ਵੀ ਜਾਰੀ ਕਰ ਰਹੇ ਆ ਜੇ ਕਿਸੇ ਨੂੰ ਵੀ ਲੋੜ ਪਵੇ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਲਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕੋ ਹੀ ਟੀਚਾ ਮਨੁੱਖਤਾ ਦੀ ਸੇਵਾ ਚਾਹੇ ਉਹ ਐਜੂਕੇਸ਼ਨ ਦਾ ਹੀ ਹੋਵੇ ਚਾਹੇ ਉਹ ਮੈਡੀਕਲ ਦੇ ਰਹੀ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਦੇਸ਼ 'ਚ ਜਾਹੇ ਵਿਦੇਸ਼ ਤੋਂ ਬਾਹਰ ਵੀ ਕਿਤੇ ਲੋੜ ਪੈਂਦੀ ਰਹੀ ਆ ਤੇ ਮਨੁਕਤਾ ਦੀ ਸੇਵਾ ਕਰ ਲਈ ਅੱਗੇ ਆਉਂਦੀ ਰਹੀ ਆ। ਜਦੋਂ ਰਾ ਨੇਪਾਲ ਚ ਹੜ ਆਇਆ ਸੀ ਉੱਥੇ ਵੀ ਸ਼ਰੋਣੀ ਕਮੇਟੀ ਨੇ ਪਹੁੰਚ ਕੇ ਸੰਗਤਾਂ ਦੀ ਸੇਵਾ ਕੀਤੀ ਸੀ। ਜੰਮੂ ਕਸ਼ਮੀਰ ਚ ਹੜ ਸ਼੍ਰੀਨਗਰ ਹੜ ਆਇਆ ਸੀ ਉਦੋਂ ਵੀ ਉੱਥੇ ਪਹੁੰਚ ਕੇ ਸੇਵਾ ਕੀਤੀ। ਚਾਹੇ ਗੁਜਰਾਤ ਚ ਪਚਾਲ ਆਇਆ ਚਾਹੇ ਹਿਮਕੁੰਨ ਸਾਹਿਬ ਵਿਖੇ ਹੜ ਆਇਆ ਹਮੇਸ਼ਾ ਹੀ ਮਨੁਕਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੀ ਆ। ਹੁਣ ਵੀ ਮਾਨਯੋਗ ਪ੍ਰਧਾਨ ਸਾਹਿਬ ਵੱਲ ਹੋਏ ਆਦੇਸ਼ਾਂ ਅਨੁਸਾਰ ਪਹਿਲ ਦੇ ਆਧਾਰ ਤੇ ਸੰਗਤਾਂ ਨੂੰ ਜਿੱਥੇ-ਜਿੱਥੇ ਵੀ ਲੰਗਰ ਦੀ ਲੋੜ ਆ ਉਥੇ ਲੰਗਰ ਪ੍ਰੋਵਾਈਡ ਕਰਾਇਆ ਜਾਊਗਾ ਜਿੱਥੇ-ਜਿੱਥੇ ਰਹਿਸ਼ ਦੀ ਲੋੜ ਹੋਵੇ ਰਹਿਸ਼ ਹੀ ਪ੍ਰੋਵਾਈਡ ਕਰਾਈ ਜਾਊਗੀ ਸੰਗਤਾਂ ਨੂੰ ਬੇਨਤੀ ਆ ਕਿ ਅਸੀਂ ਕੁਝ ਨੰਬਰ ਦੇ ਰਹੇ ਹਾਂ ਮੈਨੇਜਰਾਂ ਦੇ ਜਿਸ ਕਿਸੇ ਨੇ ਵੀ ਲੋੜ ਹੋਵੇ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜੜੀ ਉਹ ਲੰਗਰ ਅਤੇ ਰਹਿਸ਼ ਲਈ ਬੰਕ ਕਰ ਸਕਦੇ ਨੇ ਅਸੀਂ ਉਹ ਉਥੇ ਲੰਗਰ ਤੇ ਰਹਿਸ਼ ਦਾ ਪ੍ਰਬੰਧ ਕਰਾਂਗੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ